ਸਿੱਖ ਧਰਮ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਦੇ ਵਿੱਚ ਆਉਂਦਾ ਹੈ, ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ। ਕਹਿੰਦੇ ਨੇ ਕਿ ਇੱਕ ਵਾਰ ਗੁਰੂ ਅਰਜਨ ਦੇਵ ਜੀ ਕੋਲ ਇੱਕ ਇਨਸਾਨ ਬਾਰ-ਬਾਰ ਜਾਵੇ, ਬਾਰ-ਬਾਰ ਚੱਕਰ ਲਗਾਵੇ ਕਿ ਮੈਨੂੰ ਆਪਣਾ ਸਿੱਖ ਬਣਾ ਲਓ ਜੀ, ਮੈਂ ਤੁਹਾਡੇ ਚਰਨਾਂ ਵਿੱਚ ਰਹਿਣਾ ਚਾਹੁੰਦਾ, ਮੈਂ ਸੇਵਾ ਕਰਨੀ ਚਾਹੁੰਦਾ। ਕਹਿੰਦੇ ਕਾਫੀ ਵਾਰ ਉਹ ਗਿਆ, ਗੁਰੂ ਸਾਹਿਬ ਨੇ ਦੇਖਿਆ ਕਿ ਬਾਰ-ਬਾਰ ਆ ਰਿਹਾ ਹੈ। ਉਹਨੂੰ ਕਿਹਾ, ਭਾਈ ਇਹ ਸਿੱਖੀ ਜਿਹੜੀ ਹੈ ਇਹ ਖੰਡਿਓਂ ਤਿੱਖੀ ਹੈ, ਵਾਲੋਂ ਨਿੱਕੀ ਹੈ, ਇਸ ਦੇ ਉੱਪਰ ਚੱਲਣਾ ਬੜਾ ਔਖਾ ਹੈ। ਸਿੱਖ ਬਣਨ ਦੇ ਲਈ ਸੀਸ ਵੀ ਦੇਣਾ ਪੈਂਦਾ ਹੈ, ਆਪਣੀ ਜਾਨ ਵੀ ਦੇਣੀ ਪੈ ਸਕਦੀ ਹੈ, ਸਭ ਕੁਝ ਵਾਰਨਾ ਪੈ ਜਾਂਦਾ ਹੈ। ਇਹ ਸਿੱਖੀ ਬੜੀ ਔਖੀ ਹੈ, ਤੇਰੇ ਕੋਲੋਂ ਨਹੀਂ ਹੋਣੀ। ਕਹਿੰਦੇ ਨੇ ਕਿ ਉਹਨੇ ਹੱਥ ਜੋੜੇ, ਸੱਚਿਆ ਪਾਤਸ਼ਾਹ ਮੈਂ ਤੇਰੇ ਹੁਕਮ ਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰਾਂਗਾ, ਤੂੰ ਮੈਨੂੰ ਆਪਣੇ ਕੋਲ ਰੱਖ ਲੈ, ਆਪਣਾ ਸਿੱਖ ਬਣਾ ਲੈ। ਗੁਰੂ ਸਾਹਿਬ ਨੇ ਕਿਹਾ ਕਿ ਇਹ ਚਿੱਠੀ ਫਲਾਣੇ ਪਿੰਡ ਦੇ ਕੇ ਆਉਣੀ ਹੈ, ਉੱਥੇ ਮੇਰਾ ਇੱਕ ਸਿੱਖ ਹੈ, ਉਹਦੇ ਕੋਲ ਜਾ ਕੇ ਸੌ ਰੁਪਇਆ ਲੈ ਕੇ ਚਿੱਠੀ ਦੇਣੀ ਹੈ। ਕਹਿੰਦੇ ਉਹ ਸਿੱਖ ਜਦੋਂ ਉਸ ਇਨਸਾਨ ਦੇ ਕੋਲ ਗਿਆ, ਉਹਨੇ ਦੇਖਿਆ ਕਿ ਇੱਕ ਗਰੀਬੜਾ ਜਿਹਾ, ਮਾੜੂ ਜਿਹਾ ਇਨਸਾਨ, ਪਤਲਾ ਜਿਹਾ, ਛੋਟੇ ਜਿਹੇ ਕੱਦ ਦਾ, ਤੇ ਉਹਦੇ ਕੋਲ ਸੌ ਰੁਪਇਆ ਵੀ ਚਿੱਠੀ ਵਾਸਤੇ ਹੈ ਨਹੀਂ। ਉਹਨੇ ਆਪਣਾ ਸਭ ਕੁਝ ਘਰ ਬਾਰ ਲਾ ਕੇ ਬੰਨੇ, ਜੋ ਕੁਝ ਉਹਨੂੰ ਦੇਖਿਆ ਸਮਾਨ ਵੇਚ ਕੇ ਉਹਨੇ ਸੌ ਰੁਪਇਆ ਇਕੱਠਾ ਕੀਤਾ ਤੇ ਉਹ ਚਿੱਠੀ ਲੈ ਕੇ ਰੱਖ ਲਈ ਕਿ ਮੇਰੇ ਗੁਰੂ ਦੀ ਚਿੱਠੀ ਆਈ ਹੈ, ਮੇਰੇ ਗੁਰੂ ਦਾ ਪੈਗਾਮ ਆਇਆ ਹੈ ਮੇਰੇ ਵਾਸਤੇ ਕੋਈ। ਉਹ ਚਿੱਠੀ ਕਹਿੰਦੇ ਜਦੋਂ ਖੋਲੀ ਤੇ ਚਿੱਠੀ ਦੇ ਵਿੱਚ ਲਿਖਿਆ ਸੀ ਕਿ ਇਹ ਜਿਹੜਾ ਸਿੱਖ ਹੈ ਚਿੱਠੀ ਲੈ ਕੇ ਆਇਆ ਹੈ ਤੇਰੇ ਕੋਲ, ਪੰਜ ਸੌ ਰੁਪਇਆ ਸੇਵਾ ਵਾਸਤੇ ਲੰਗਰ ਦੇ ਵਿੱਚ ਪਾਉਣਾ ਹੈ, ਇਹਦੇ ਨਾਲ ਲੈ ਕੇ ਤੇ ਮੇਰੇ ਕੋਲ ਪਹੁੰਚ। ਕਹਿੰਦੇ ਉਹ ਇਨਸਾਨ ਸੀ ਜਿਹੜਾ ਉਹ ਪਰੇਸ਼ਾਨ ਹੋ ਗਿਆ, ਉਹ ਬਹੁਤ ਦੁਖੀ ਹੋਇਆ ਕਿ ਮੇਰੇ ਕੋਲੋਂ ਹੁਣ ਪੰਜ ਸੌ ਰੁਪਇਆ ਕਿੱਥੋਂ ਆਏਗਾ, ਮੇਰੇ ਕੋਲ ਜੋ ਕੁਝ ਵੀ ਸੀ ਮੈਂ ਸਭ ਕੁਝ ਤਾਂ ਵੇਚ ਦਿੱਤਾ ਹੈ। ਪਰ ਫਿਰ ਵੀ ਕਹਿੰਦਾ ਕੋਈ ਨਹੀਂ ਪ੍ਰਮਾਤਮਾ ਤੂੰ ਕਿਰਪਾ ਕਰੇਗਾ ਤੇ ਕੋਈ ਗੱਲ ਨਹੀਂ, ਮੈਂ ਜ਼ਰੂਰ ਆਵਾਂਗਾ। ਸੋ ਉਸਨੇ ਦੇਖਿਆ ਕਿ ਬਾਹਰ ਢੋਲ ਨਗਾਰੇ ਵੱਜ ਰਹੇ ਨੇ ਔਰ ਇੱਕ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਇੱਕ ਪਹਿਲਵਾਨ ਹੈ ਜਿਹੜਾ ਕਦੇ ਹਾਰਿਆ ਨਹੀਂ, ਜਿਸ ਦਾ ਨਾਮ ਹੈ ਮਸਕੀਨੀਆ। ਜਿਹੜਾ ਵੀ ਇਨਸਾਨ ਉਸ ਦੇ ਨਾਲ ਲੜੇਗਾ ਉਹ ਜਿੱਤੇਗਾ ਜਾਂ ਹਾਰੇਗਾ, ਉਸ ਨੂੰ ਪੰਜ ਸੌ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਏਗਾ। ਕਹਿੰਦੇ ਨੇ ਕਿ ਉਸ ਇਨਸਾਨ ਨੇ ਸੁਣਿਆ, ਜਦੋਂ ਉਹ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਉੱਥੇ ਪਹੁੰਚ ਗਿਆ ਤੇ ਮਸਕੀਨੀਏ ਨੇ ਦੇਖਿਆ ਕਿ ਕਿੱਥੇ ਮੈਂ ਤੇ ਕਿੱਥੇ ਇਹ ਜਵਾਕੜਾ ਜਿਹਾ, ਉਹਦੇ ਇੱਕ ਥੱਪੜ ਕਹਿੰਦਾ ਮੈਂ ਮਾਰਿਆ ਤੇ ਇਹਨੇ ਮਰ ਜਾਣਾ, ਤੇ ਕਿਉਂ ਨਾ ਮੈਂ ਇਹਦੇ ਨਾਲ ਥੋੜੀ ਦੇਰ ਗੱਲ ਕਰ ਲਾਂ। ਕਹਿੰਦੇ ਉਹਦੇ ਨਾਲ ਗੱਲ ਕੀਤੀ ਕਿ ਭਾਈ ਤੈਨੂੰ ਲੜਨ ਵਾਸਤੇ ਕਿਹਨੇ ਕਿਹਾ ਹੈ, ਤੂੰ ਮੇਰਾ ਮੁਕਾਬਲਾ ਕਰ ਲੇਗਾ?
ਉਹ ਕਹਿੰਦਾ ਕਹਿੰਦਾ ਭਾਈ ਸਾਹਿਬ, ਮੈਨੂੰ ਮੁਕਾਬਲੇ ਦਾ ਨਹੀਂ ਪਤਾ, ਪਰ ਜਿਹੜੇ ਤੁਹਾਡੇ ਕੋਲੋਂ ਪੈਸੇ ਮਿਲਣੇ ਨੇ, ਮੈਨੂੰ ਪੈਸੇ ਚਾਹੀਦੇ ਨੇ। ਮੇਰੇ ਗੁਰੂ ਦਾ ਪੈਗਾਮ ਆਇਆ ਹੈ, ਲੰਗਰ ਵਾਸਤੇ ਉਹਨਾਂ ਨੇ ਮੇਰੇ ਕੋਲੋਂ ਪੰਜ ਸੌ ਰੁਪਏ ਮੰਗੇ ਨੇ, ਤੇ ਜੇ ਮੈਂ ਤੇਰੇ ਨਾਲ ਲੜਾਂਗਾ, ਮਰ ਵੀ ਜਾਵਾਂਗਾ, ਤੇ ਮੇਰੇ ਨਾਲ ਉਹ ਮੇਰਾ ਸਿੱਖ ਖੜਾ ਹੈ ਇੱਕ ਹੋਰ ਗੁਰੂ ਦਾ, ਤੁਸੀਂ ਇਨਾਮ ਜਿਹੜਾ ਹੋਏਗਾ ਉਹਨੂੰ ਦੇ ਦਿਓ। ਜੇ ਮੈਂ ਮਰ ਵੀ ਗਿਆ ਤੇ ਉਹ ਜਿਹੜੇ ਮੇਰੇ ਪੈਸੇ ਹੈ ਉਹ ਗੁਰੂ ਦੇ ਕੋਲ ਪਹੁੰਚਾ ਦੇਗਾ। ਕਹਿੰਦੇ ਮਸਕੀਨੀਏ ਨੇ ਜਦੋਂ ਇਹ ਗੱਲ ਸੁਣੀ ਤੇ ਮਸਕੀਨੀਆ ਜਿਹੜਾ ਸੀ ਉਹਦੇ ਲੂਈ ਕੰਡੇ ਹੋ ਗਿਆ ਕਿ ਗੁਰੂ ਦੇ ਪ੍ਰਤੀ ਇੰਨੀ ਸ਼ਰਧਾ, ਰੱਬ ਦੇ ਪ੍ਰਤੀ ਇੰਨੀ ਸ਼ਰਧਾ। ਉਹਨੇ ਪੁੱਛਿਆ ਕਿ ਕਿਹੜਾ ਹੈ ਤੇਰਾ ਗੁਰੂ, ਕਿਹੜਾ ਤੇਰਾ ਰੱਬ? ਉਹਨਾਂ ਨੇ ਮਸਕੀਨੀਏ ਨੂੰ ਗੁਰੂ ਅਰਜਨ ਦੇਵ ਜੀ ਬਾਰੇ ਦੱਸਿਆ ਤੇ ਕੁਸ਼ਤੀ ਸ਼ੁਰੂ ਹੋ ਗਈ। ਤੇ ਮਸਕੀਨੀਆ ਨੇ ਉਹਨੂੰ ਕਿਹਾ ਕਿ ਮੈਂ ਦੁਨੀਆ ਦੇ ਸਾਹਮਣੇ ਇੱਕ ਦੋ ਦਾਅ ਪੇਚ ਤੇਰੇ ਨਾਲ ਮਾਰਾਂਗਾ, ਉਸ ਤੋਂ ਬਾਅਦ ਮੈਂ ਗਿਰ ਜਾਵਾਂਗਾ ਤੇ ਤੂੰ ਮੇਰੇ ਉੱਪਰ ਚੜ੍ਹ ਕੇ ਤੇ ਜਿੱਤ ਦਾ ਐਲਾਨ ਕਰ ਦੇਵੀਂ। ਇਸੇ ਤਰ੍ਹਾਂ ਹੀ ਹੋਇਆ, ਮਸਕੀਨੀਆ ਦੇ ਉੱਪਰ ਚੜ੍ਹ ਕੇ ਉਸ ਬੰਦੇ ਨੇ ਜਿੱਤ ਦਾ ਐਲਾਨ ਕਰ ਦਿੱਤਾ, ਇਨਾਮ ਮਿਲਿਆ ਤੇ ਆਪਣੇ ਗੁਰੂ ਦੀ ਸੇਵਾ ਵਾਸਤੇ ਚਲਾ ਗਿਆ। ਕਹਿੰਦੇ ਉਸ ਤੋਂ ਬਾਅਦ ਮਸਕੀਨੀਆ ਗੁਰੂ ਸਾਹਿਬ ਕੋਲ ਪਹੁੰਚਿਆ ਤੇ ਗੁਰੂ ਸਾਹਿਬ ਨੇ ਫਿਰ ਉਸ ਟਾਈਮ ਤੇ ਮਸਕੀਨੀਏ ਲਈ ਇਹ ਜਿਹੜੀ ਪੰਕਤੀ ਹੈ ਇਹ ਲਿਖੀ ਸੀ, ਔਰ ਮਸਕੀਨੀਏ ਦਾ ਨਾਮ ਜਿਹੜਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੋ ਗਿਆ। ਸੋ ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਕਿੰਨੇ ਵੀ ਬਲਵਾਨ ਹੋ, ਕਿੰਨੇ ਵੀ ਤਾਕਤਵਰ ਹੋ, ਅਗਰ ਤੁਸੀਂ ਕਿਸੇ ਨਿਮਾਣੇ ਬੰਦੇ ਦੀ ਮਜਬੂਰੀ ਦੇਖ ਕੇ ਉਸ ਦੇ ਅੱਗੇ ਝੁਕ ਜਾਂਦੇ ਹੋ ਤਾਂ ਤੁਹਾਡੇ ਤੇ ਗੁਰੂ ਵੀ ਕੁਰਬਾਨ ਜਾਂਦਾ ਹੈ, ਸਤਿਗੁਰੂ ਵੀ ਕੁਰਬਾਨ ਜਾਂਦਾ ਹੈ, ਰੱਬ ਵੀ ਕੁਰਬਾਨ ਜਾਂਦਾ ਹੈ ਤੁਹਾਡੇ ਤੇ। ਗੁਰਬਾਣੀ ਦੇ ਵਿੱਚ ਇਹੀ ਤੁਕ ਨੂੰ ਗੁਰੂ ਮਹਾਰਾਜ ਜੀ ਇਸ ਤਰ੍ਹਾਂ ਫਰਮਾਉਂਦੇ ਨੇ, ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ। ਕਿ ਜਿਹੜਾ ਆਪ ਨਿਵ ਜਾਂਦਾ ਹੈ ਉਹ ਨੀਵਾਂ ਹੋ ਕੇ ਵੀ ਜਿੱਤ ਜਾਂਦਾ ਹੈ, ਤੇ ਜਿਹੜਾ ਆਪਣੇ ਆਪ ਨੂੰ ਤਾਕਤਵਰ ਸਮਝਦਾ ਹੈ ਤੇ ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਇਦਾਂ ਦੇ ਤਾਕਤਵਰ ਮੇਰੇ ਵਿੱਚ ਹਿੰਮਤ ਹੈ, ਮੈਂ ਤੇ ਗਰਭ ਦੇ ਵਿੱਚ ਹੀ ਗਾਲ ਸਕਦਾ। ਕਿਹੜੇ ਕਿਹੜੇ ਬਲੀ, ਕਿਹੜੇ ਕਿਹੜੇ ਯੋਧੇ ਤੁਸੀਂ ਦੇਖਦੇ ਹੋ ਜਿਹੜੇ ਖਾਕ ਹੋ ਗਏ ਔਰ ਉਹਨਾਂ ਦਾ ਜ਼ਿਕਰ ਵੀ ਕਿਤੇ ਨਹੀਂ ਆਉਂਦਾ। ਤੇ ਇਸ ਇੱਕ ਅਦਨੇ ਜਿਹੇ ਸੇਵਕ ਦਾ, ਅਦਨੇ ਜਿਹੇ ਸਿੱਖ ਦਾ ਨਾਮ ਜਿਹੜਾ ਹੈ ਉਹ ਗੁਰਬਾਣੀ ਦੇ ਵਿੱਚ ਦਰਜ ਹੋ ਗਿਆ। ਸੋ ਅਗਰ ਤੁਹਾਨੂੰ ਗੱਲ ਵਧੀਆ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਫੋਲੋ ਜ਼ਰੂਰ ਕਰ ਲਿਓ। ਮੈਂ ਤੁਹਾਡਾ ਦੋਸਤ Satinder Gill, Punjab Police, ਮਿਸ਼ਨ ਜਾਗਰੂਕਤਾ। ਜਿਉਂਦੇ ਰਹੋ, ਰੱਬ ਰਾਖਾ, ਖੁਸ਼ ਰਹੋ ਤੇ ਆਪਣੇ ਤੋਂ ਨੀਵਿਆਂ ਵੱਲ ਵੇਖ ਕੇ ਚੱਲੋ।